ਛਾ ਗਿਆ ਗੁਰਸੰਗੀਤ, ਸੈਵਨ ਸੀ ਤੋਂ ਵੀਜ਼ਾ ਲਵਾ ਗਿਆ ਗੁਰਸੰਗੀਤ। Croatia ਦਾ ਵੀਜ਼ਾ ਸੈਵਨ ਸੀ ਤੋਂ ਗੁਰਸੰਗੀਤ ਨੇ ਲਵਾਇਆ। ਬਹੁਤ ਬਹੁਤ ਮੁਬਾਰਕਾਂ ਤੈਨੂੰ।
ਧੰਨਵਾਦ ਭਾਜੀ ਬਹੁਤ ਬਹੁਤ।
ਇਹਦੇ ਬਾਰੇ ਮੈਂ ਪਹਿਲਾਂ ਦੱਸ ਦੇਣਾ ਚਾਹੁੰਦਾ, ਪਹਿਲਾਂ ਤਾਂ ਵੀਜ਼ਾ ਦੇਖ ਲਓ। ਇਹ ਸਾਡੇ ਕੋਲੇ ਦੋ ਹਜ਼ਾਰ ਬਾਈ ਤੇਈ ਤੋਂ ਸਾਡੇ ਨਾਲ ਜੁੜਿਆ ਹੋਇਆ। ਪਹਿਲਾਂ ਕਿਸੇ ਏਜੰਟ ਦੇ ਕਰਕੇ ਬਹੁਤ ਖਰਾਬ ਹੋਇਆ ਵਿੱਚ, ਤੇ ਇਹ ਬੈਕ ਆਊਟ ਹੋ ਗਿਆ ਸੀ, ਚਲੇ ਗਿਆ ਸੀਗਾ ਉਹ ਏਜੰਟ ਦੀ ਵਜ੍ਹਾ ਕਰਕੇ। ਫਿਰ ਸਾਡੇ ਕੋਲੇ ਆਇਆ, ਜਦੋਂ ਸਾਡੇ ਨਾਲ ਐਗਰੀਮੈਂਟ ਕੀਤਾ, ਅਸੀਂ ਕਿਹਾ ਜੀ ਹੁਣ ਪੂਰਾ ਮਨ ਬਣਾ ਕੇ ਆਈ, ਮਨ ਬਣਾ ਕੇ ਆਇਆ। ਜਦੋਂ ਆ ਕਹਿੰਦੇ ਨਾ ਸੋਚ ਸਿੱਧੀ ਹੁੰਦੀ ਹੈ, ਫਿਰ ਪਰਮਾਤਮਾ ਵੀ ਭਾਗ ਲਾਉਂਦਾ। ਇਹ ਉਹ ਐਗਜ਼ਾਮਪਲ ਹੈ, ਜਦੋਂ ਕਹਿੰਦੇ ਵੀ ਆਪਾਂ ਸਿੱਧੇ ਚੱਲਦੇ ਆ ਤਾਂ ਪਰਮਾਤਮਾ ਤੁਹਾਡੇ ਨਾਲ ਆ ਕੇ ਖੜ ਜਾਂਦਾ, ਤੁਹਾਡੀ ਬਾਂਹ ਫੜ ਕੇ ਤੁਹਾਨੂੰ ਖਿੱਚ ਕੇ ਲੈ ਜਾਂਦਾ। ਇਹ ਮੈਂ ਨਾਲ ਕਾਉਂਸਲਿੰਗ ਕੀਤੀ, ਜਦੋਂ ਡਾਇਰੈਕਟ ਮੇਰੇ ਕੋਲੇ ਆਇਆ, ਸਾਰਾ ਕੁਝ ਸਮਝਾ ਕੇ ਇਹਦਾ ਕੰਮ ਕੀਤਾ। ਬਾਕੀ ਇਹਦੀ ਜ਼ੁਬਾਨੀ ਆਪਾਂ ਸੁਣਦੇ ਆ, ਇਹਦਾ ਕੀ ਐਕਸਪੀਰੀਅੰਸ ਰਿਹਾ ਸੈਵਨ ਸੀਜ਼ ਨਾਲ, ਕਿੱਦਾਂ ਇਹਨੂੰ ਸਰਵਿਸ ਲੱਗੀ, ਕਿਵੇਂ ਇਹਦੇ ਨਾਲ ਆਪਣਾ ਡੀਲ ਹੋਇਆ, ਅੱਜ ਇਹਨੇ ਵੀਜ਼ਾ ਲੈ ਕੇ ਇਹਨੂੰ ਕਿੱਦਾਂ ਦਾ ਮਹਿਸੂਸ ਹੋਇਆ। ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ।
ਧੰਨਵਾਦ ਭਾਜੀ ਬਹੁਤ ਬਹੁਤ।
ਧਰ ਧਰ ਵੱਲੋਂ ਤੁਸੀਂ ਸਾਡੇ ਵੱਲੋਂ ਇਹੀ ਦੁਆਵਾਂ। ਪਹਿਲਾਂ ਲਓ ਵੀਜ਼ਾ ਤੇ ਦੱਸੋ ਆਪਣੇ ਬਾਰੇ।
ਕਿੱਦਾਂ ਹੀ ਕਰਾਂ, ਕੀ ਕਵਾਂ।
ਕੋਈ ਨਹੀਂ, ਕੋਈ ਚੱਕਰ ਨਹੀਂ, ਜਿੱਦਾਂ ਤੁਸੀਂ ਇਹ ਨਾ ਸੋਚੋ ਕਿ ਵੀ ਕੈਮਰਾ ਚੱਲਦਾ, ਤੁਸੀਂ ਆਪਣੇ ਦਿਲ ਦੀ ਜੋ ਵੀ ਸੱਚ ਆ, ਜਿਵੇਂ ਵੀ ਮਹਿਸੂਸ ਹੋਇਆ, ਕਦੋਂ ਪਹਿਲਾਂ ਆਏ ਸੀ, ਕਿਸੇ ਥਰੂ ਆਏ ਸੀ, ਉਦੋਂ ਬੈਕ ਆਊਟ ਕਰਕੇ ਫਿਰ ਕਿੱਦਾਂ ਕਿਵੇਂ, ਤੁਸੀਂ ਆਪਣੀ ਜੋ ਹੈ ਸੱਚ, ਕਿਉਂਕਿ ਦੇਖੋ ਮੈਂ ਕੈਮਰੇ ਤੇ ਹੀ ਗੱਲ ਕਹਿਣਾ ਚਾਹੁੰਦਾ, ਤੁਸੀਂ ਵੀ ਕਿਸੇ ਦੀ ਵੀਡੀਓ ਦੇਖ ਕੇ ਆਏ, ਆਪਣੇ ਆਪ ਨੂੰ ਬੰਦਾ ਰਿਲੇਟ ਕਰਦਾ ਨਾ, ਜਦੋਂ ਸੱਚ ਹੋਊਗਾ ਸਾਰਿਆਂ ਦੇ ਸਾਹਮਣੇ ਹੋਊਗਾ, ਹਰ ਇੱਕ ਬੰਦਾ ਉਹਨੂੰ ਰਿਲੇਟ ਕਰਦਾ, ਯਾਰ ਮੇਰੀ ਵੀ ਤਾਂ ਇਹੀ ਸਟੋਰੀ ਆ, ਠੀਕ ਹੈ ਨਾ?
ਹਾਂਜੀ।
ਜਿਹਨੂੰ ਦੇਖ ਕੇ ਦੁਬਾਰਾ ਤੇਰਾ ਯਕੀਨ ਬਣਿਆ, ਤੇਰਾ ਦੁਬਾਰਾ ਯਕੀਨ ਕਿਵੇਂ ਬਣਿਆ ਉਹ ਵੀ ਦੱਸ ਪਹਿਲਾਂ, ਕਿਵੇਂ ਕੀ ਦੱਸੋ ਆਪਣੇ ਬਾਰੇ ਪਹਿਲਾਂ।
ਮੇਰਾ ਨਾਮ ਗੁਰਸੰਗੀਤ ਸਿੰਘ ਆ।
ਹੂੰ
ਮੈਂ ਡੇਰਾ ਬਾਬਾ ਨਾਨਕ ਤੋਂ ਆਇਆ, ਦੋ ਹਜ਼ਾਰ ਬਾਈ 'ਚ ਆਇਆ ਸੀਗਾ ਅਤੇ ਉਦੋਂ ਹੈਗੇ ਸੀ ਭਾਜੀ ਦੇ ਕੋਈ ਫਰੈਂਡ ਸੀਗੇ, ਉਹਨਾਂ ਦੇ ਥਰੂ ਆਇਆ ਸੀ ਮੈਂ।
ਫਰੈਂਡ ਜੀ ਜੀ।
ਅਤੇ ਉਹ ਥੋੜ੍ਹਾ ਜਿਹਾ ਕੰਮ ਖਰਾਬ ਹੋ ਗਿਆ ਇਹਨਾਂ ਦਾ ਅਤੇ ਵੀਜ਼ਾ ਨਹੀਂ ਆਇਆ ਮੇਰਾ, ਮਤਲਬ ਕਿ ਪਤਾ ਨਹੀਂ ਲੱਗੀ ਫਾਈਲ ਕਿ ਨਹੀਂ ਲੱਗੀ।
ਹੂੰ
ਫਿਰ ਥੋੜ੍ਹਾ ਜਿਹਾ ਘਰਦਿਆਂ ਕਿਹਾ ਕਿ ਚੱਲ ਰਹਿਣ ਦੇ ਅਜੇ, ਇੱਥੇ ਕੰਮ ਕਾਰ ਕਰ ਲਾ ਤੂੰ ਅਤੇ ਬਾਅਦ 'ਚ ਚੱਲ ਜੀ ਬਾਹਰ। ਫਿਰ ਦੋ ਤਿੰਨ ਮਹੀਨੇ ਬਾਅਦ ਫਿਰ ਵੀਡੀਓ ਵੀਡੀਓ ਆਈਆਂ ਸਰ ਦੀਆਂ ਕਿ ਵਾਹ ਵੀਜ਼ੇ ਵਾਲੇ ਆਏ ਨੇ, ਅਤੇ ਉਹ ਏਜੰਟ ਚਲਾ ਗਿਆ ਸੀ ਤੁਹਾਡੇ ਕੋਲ ਤੁਹਾਡੇ ਕੋਲੋਂ।
ਜੀ। ਹਾਂ, ਉਹ ਫਿਰ ਸਾਡਾ ਥੋੜੇ ਕਲੈਸ਼ ਹੋ ਗਿਆ ਸੀ।
ਅਤੇ ਹਾਂ ਹਾਂਜੀ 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 ਹਾਂਜੀ।
ਹਾਂਜੀ,
ਅਤੇ ਫਿਰ ਮੈਂ ਦੋ ਹਜ਼ਾਰ ਤੇਈ 'ਚ ਆਇਆ ਇਹਨਾਂ ਕੋਲ ਮਾਰਚ ਮਹੀਨੇ, ਉਦੋਂ ਤੋਂ ਫਾਈਲ ਲਾਈ ਅਤੇ ਉਦੋਂ ਫਿਰ ਸ਼ਾਇਦ ਨਹੀਂ ਆਇਆ ਮੇਰਾ ਵੀਜ਼ਾ, ਕੋਈ ਹੋ ਗਿਆ ਇਸ਼ੂ।
ਹੂੰ ਉਹੀ ਪਿੱਛੇ ਮੁੰਡੇ ਬੈਕ ਆਊਟ ਕਰ ਗਏ ਸੀਗੇ, ਉਹਨਾਂ ਨੇ ਖਰਾਬ ਕਰਤਾ ਸੀਗਾ ਪਹਿਲਾਂ ਦਾ ਕਰਕੇ।
ਹਾਂ ਹਾਂਜੀ ਹਾਂਜੀ। ਅਤੇ ਉਹਦਾ ਕਰਕੇ ਵੀਜ਼ਾ ਨਹੀਂ ਆਇਆ।
ਫਿਰ ਇਹਨਾਂ ਦੁਬਾਰਾ ਐਗਰੀਮੈਂਟ, ਅਸੀਂ ਜਿੰਨੀ ਵਾਰੀ ਵੀ ਕੋਈ ਵੀ ਕੰਮ ਸਟੈਪ ਚੱਕਣ ਲੱਗੇ ਪੁੱਛਿਆ ਪਹਿਲਾਂ ਕਿ ਵੀ ਹਾਂਜੀ ਤੁਸੀਂ ਵਿਲਿੰਗ ਹੋ, ਆਹ ਪ੍ਰੋਬਲਮ ਆ ਗਈ ਆ, ਮੁੰਡੇ ਬੈਕ ਆਊਟ।
ਐਗਰੀਮੈਂਟ ਕੇ ਹਾਂਜੀ ਹਾਂਜੀ।
ਮੇਰੀ ਇੱਕ ਗੱਲ ਸਪਸ਼ਟ ਹੁੰਦੀ ਆ, ਮੈਂ ਕਦੇ ਵੀ ਟੋਪੀ ਜਾਂ ਲਾਰਾ ਨਹੀਂ, ਜੋ ਐਕਚੁਅਲ ਸਿਚੁਏਸ਼ਨ ਆ ਉਹ ਅਗਲੇ ਸਾਹਮਣੇ ਕਲੀਅਰ ਕਰ ਦਿੰਦਾ, ਉਸ ਤੋਂ ਬਾਅਦ ਅਗਲੇ ਦੀ ਗੱਲ ਆ ਕਿ ਉਹ ਕਿਵੇਂ ਚੱਲਦਾ ਹਨਾ। ਮੇਰੇ ਵੱਲੋਂ ਤਾਂ ਕਦੇ ਤੁਹਾਨੂੰ ਕੋਈ ਟੋਪੀ ਜਾਂ ਕੋਈ ਲਾਰਾ ਨਹੀਂ ਲਾਇਆ ਗਿਆ।
ਨਹੀਂ ਨਹੀਂ, ਕੁਛ ਨਹੀਂ ਆਇਆ।
ਹਾਂਜੀ, ਫਿਰ ਉਸ ਤੋਂ ਬਾਅਦ
ਅਤੇ ਫਿਰ ਹੁਣ ਅੰਬੈਸੀ ਜਦੋਂ ਸਰ ਨੇ ਫੋਨ ਕੀਤਾ ਕਿ ਅੰਬੈਸੀ ਜਾਣਾ ਆ, ਮਤਲਬ work ਪਰਮਿਟ ਆ ਗਿਆ।
ਆ work ਪਰਮਿਟ ਆ ਗਿਆ।
ਤੇ ਚਲੋ ਫਿਰ ਔਖੇ ਸੌਖੇ ਹੋ ਕੇ ਪੈਸੇ ਪੂਸੇ ਕਰਕੇ ਇਕੱਠੇ ਤੇ ਗਏ ਐਮਬੈਸੀ, ਬਹੁਤ ਵਧੀਆ ਲੱਗਾ ਸੀ ਉਦੋਂ। ਹੁਣ ਵੀਜ਼ਾ ਆ ਗਿਆ।
ਮੈਂ ਨਾਲ ਹੀ ਗਿਆ ਸੀ, ਹਰ ਇੱਕ ਚੀਜ਼ ਨਾਲ ਕੀਤੀ।
ਹਾਂਜੀ, ਨਾਲ ਗਏ ਸਰ, ਬਹੁਤ ਵਧੀਆ ਕੀਤੀ।
ਤੇ ਪਹਿਲਾਂ ਇਸ ਐਕਚੁਅਲੀ ਪਹਿਲਾਂ ਵਾਲਾ ਸੀ, ਇਹਦੇ ਕੋਲੋਂ ਐਡਵਾਂਸ ਵੀ ਕੋਈ ਇੱਕ ਰੁਪਈਆ ਵੀ ਆਪਾਂ ਪਹਿਲਾਂ ਨਹੀਂ ਲਿਆ।
ਨਹੀਂ, ਕੋਈ ਐਡਵਾਂਸ ਪੇਮੈਂਟ ਨਹੀਂ, ਨਹੀਂ ਲਿਆ।
ਅੱਜ ਹੀ ਇਹਦਾ ਸਾਰਾ ਵੀਜ਼ਾ ਕਲੀਅਰ ਕਰਕੇ ਆਪਾਂ ਪੇਮੈਂਟ ਕਲੀਅਰ ਕੀਤੀ ਆ।
ਹਾਂਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ ਭਾਜੀ, ਮਤਲਬ ਦੱਸ ਨਹੀਂ ਸਕਦਾ।
ਕਿੱਦਾਂ ਦਾ ਮਹਿਸੂਸ ਹੋ ਰਿਹਾ? ਕੀ ਸੁਪਨਾ ਹੈ? ਉਹ ਲੱਗ ਰਿਹਾ ਪਤਾ
ਹਾਂਜੀ ਹਾਂਜੀ। ਤੇ ਬਹੁਤ ਵਧੀਆ ਸਰਵਿਸ ਆ ਭਾਜੀ ਦੀ, ਵੀ ਆਓ ਤੇ ਵੀਜ਼ਾ ਪਾਓ, ਸੈਵਨ ਸੀ ਦਾ ਵੀਜ਼ਾ ਪਾਓ।
ਐਕਚੁਅਲੀ। ਧੰਨਵਾਦ, ਧੰਨਵਾਦ। ਇਹ ਨਾ ਜਿਹੜੀ ਤੁਸੀਂ ਫੀਲਿੰਗ ਦੇ ਵਿੱਚ ਬਹੁਤ ਕੁਝ ਚੀਜ਼ਾਂ ਸਮਝ ਸਕਦੇ ਹੋ, ਕਈ ਵਾਰੀ ਬੰਦਾ ਕੈਮਰੇ ਅੱਗੇ ਨਹੀਂ ਇੰਨਾ ਬੋਲ ਸਕਦਾ, ਪਰ ਇੱਕ ਗੱਲ ਦੀ ਸ਼ਰਤ ਮੇਰੀ ਤੁਹਾਡੇ ਨਾਲ ਆ ਕਿ ਇਹੀ ਗੁਰਸੰਗੀਤ ਉੱਥੇ ਜਾ ਕੇ ਆਪਣੇ ਕੰਮ ਦੀ ਕੰਪੀਟੀਸ਼ਨ ਦੀ ਵੀਡੀਓ ਬਣਾ ਕੇ ਭੇਜੂਗਾ ਤੇ ਇਹਦਾ ਕੌਨਫੀਡੈਂਸ ਚੈੱਕ ਕਰਿਓ। ਜਦੋਂ ਕੋਈ ਹੱਥੋਂ ਨਿਕਲਦਾ ਨਾ, ਬਾਹਰ ਨਿਕਲਦਾ, ਹਜੇ ਸਿਰਫ ਪਿੰਡ ਤੋਂ ਬਾਹਰ ਨਿਕਲਿਆ, ਹੁਣ ਇਹਨੇ ਇੰਡੀਆ 'ਚੋਂ ਬਾਹਰ ਨਿਕਲਣਾ, ਤੇ ਉਦੋਂ ਦਾ ਇਹਦੇ ਕੋਲੇ ਜਿਵੇਂ ਜਿਵੇਂ ਐਕਸਪੀਰੀਅੰਸ ਆਈ ਜਾਊਗਾ, ਤੁਹਾਡੇ ਨਾਲ ਸ਼ੇਅਰ ਕਰੀ ਜਾਊਗਾ।
ਹਾਂਜੀ,
ਤੁਸੀਂ ਸਾਡੇ ਨਾਲ ਇਦਾਂ ਹੀ ਜੁੜੇ ਰਹੋ। ਬਾਕੀ ਹੋਰ ਕਿਸੇ ਨੂੰ ਕੁਝ ਕਹਿਣਾ ਹੋਵੇ,
ਬਸ ਬਸ,
ਆਓ ਜਾਓ।
ਸੈਵਨ ਸੀ ਆਓ ਤੇ ਵੀਜ਼ਾ ਪਾਓ ਤੇ croatia ਜਾਓ।
Thank you ਜੀ, thank you. ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਧਰ ਧਰ ਫੁੱਲੋਂ ਤੁਹਾਨੂੰ ਇੰਨੀਆਂ ਕੁ ਚੀਜ਼ਾਂ ਮਿਲਣ, ਤੁਸੀਂ ਇੰਨੀ ਕੁ ਮਿਹਨਤ ਕਰੋ ਕਿ ਬੁਲੰਦੀਆਂ ਕਰੋ। ਮੈਂ ਤੁਹਾਨੂੰ ਪਲੇਟਫਾਰਮ ਦੇ ਸਕਦਾ, ਮਿਹਨਤ ਤੁਹਾਡਾ ਕੰਮ ਹੈ, ਠੀਕ ਹੈ?
ਹਾਂਜੀ।
ਮੈਂ ਤੁਹਾਨੂੰ ਪਲੇਟਫਾਰਮ ਦੇ ਸਕਦਾ, ਤੁਹਾਡੇ ਫਾਦਰ ਮੇਰੇ ਕੋਲ ਲਿਆਏ, ਮੇਰਾ ਕੰਮ ਉੱਥੇ ਲੈ ਕੇ ਜਾਣਾ, ਸਹੀ ਵੀਜ਼ੇ ਤੇ ਲੈ ਕੇ ਜਾਣਾ, ਠੀਕ ਹੈ?
ਹਾਂਜੀ,
ਹੁਣ ਇਹਨਾਂ ਦੀ ਮਿਹਨਤ ਤੇ ਇਹਨਾਂ ਦਾ ਮੁਕੱਦਰ, ਇਹਨਾਂ ਨੇ ਕੰਮ ਕਰਨਾ। ਬਾਕੀ ਸੈਵਨ ਸੀ ਦੀ ਸਰਵਿਸ ਹਮੇਸ਼ਾ ਤੁਹਾਡੇ ਨਾਲ ਆ। ਅੱਜ ਤੱਕ ਆਪਣਾ ਕੈਂਡੀਡੇਟ ਤੇ ਕੰਸਲਟੈਂਟ ਦਾ ਰਿਸ਼ਤਾ ਸੀ, ਪਰ ਅੱਜ ਤੋਂ ਬਾਅਦ ਆਪਣਾ ਪਰਿਵਾਰਕ ਰਿਸ਼ਤਾ ਹਮੇਸ਼ਾ ਰਹੂਗਾ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਵੀ ਭਾਜੀ ਬਹੁਤ ਬਹੁਤ ਮੁਬਾਰਕ।
ਆਓ ਜਾਓ, ਵੀਜ਼ਾ ਪਾਓ ਤੇ ਸੈਵਨ ਸੀ ਦੇ ਗੁਣ ਗਾਓ। ਕਿਉਂ ਜੀ?
ਹਾਂਜੀ ਹਾਂਜੀ,
ਚਲੋ, ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਭਾਜੀ।